ਸ਼ਲੋਕਾਂ ਦੀ ਲੜੀਵਾਰ ਵਿਚਾਰ ਜਿਹੜੀ ਕਰ ਰਿਹਾ, ਤੇਈ ਨੰਬਰ ਸ਼ਲੋਕ ਤੱਕ ਅਸੀਂ ਵਿਚਾਰ ਕਰ ਚੁੱਕੇ ਹਾਂ ਅਤੇ ਅੱਜ ਦੀ ਵਿਚਾਰ ਦਾ ਜਿਹੜਾ ਸਾਡਾ ਵਿਸ਼ਾ ਉਹ ਸ਼ਲੋਕ ਨੰਬਰ ਚੌਵੀ, ਸ਼ਲੋਕ ਨੰਬਰ ਪੱਚੀ, ਇਹ ਦੋਨਾਂ ਦਾ ਸਬਜੈਕਟ ਜਿਹੜਾ ਭਾਵ ਜਾਂ ਵਿਸ਼ਾ ਜਿਹੜਾ ਉਹ ਲਗਭਗ ਮਿਲਦਾ ਜੁਲਦਾ, ਅਤੇ ਇਸ ਕਰਕੇ ਅਸੀਂ ਦੋਨੋਂ ਸ਼ਲੋਕਾਂ ਦੀ ਵਿਚਾਰ ਅਸੀਂ ਕਰਾਂਗੇ। ਵਿਚਾਰਾਂ ਤੋਂ ਆਰੰਭਤਾ ਦੀ ਜਿਹੜੀ ਸ਼ੁਰੂਆਤੀ ਰਸਮ ਜਿਹੜੀ ਹੈ ਉਹ ਫਤਿਹ ਦੀ ਸਾਂਝ ਨਾਲ ਅਸੀਂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦਾ ਸ਼ਲੋਕ ਹੈ ਚੌਵੀ ਨੰਬਰ, ਕਬੀਰ ਤਾਂ ਸਿਉ ਪ੍ਰੀਤ ਕਰ ਜਾਂ ਕਉ ਠਾਕੁਰ ਰਾਮ, ਪੰਡਤ ਰਾਜੇ ਭੂਪਤੀ ਆਵੈ ਕੌਣ ਕਾਮ। ਕਬੀਰ ਸਾਹਿਬ ਦੇ ਜਿਹੜੇ ਸ਼ਲੋਕਾਂ ਦੀ ਲੜੀ ਹੈ ਜਾਂ ਹੋਰ ਵੀ ਕਿਤੇ ਦੇਖਦੇ ਹਾਂ ਤੇ ਸ਼ਲੋਕ ਜਿਹੜੇ ਨੇ ਇਹ ਸਾਰੇ ਜਿੰਨੀ ਵੀ ਸ਼ਲੋਕਾਂ ਦੀ ਲੜੀ ਦੋ ਹੀ ਲਾਈਨਾਂ, ਦੋ ਹੀ ਪੰਕਤੀਆਂ ਦੇ ਸ਼ਲੋਕ ਨੇ। ਔਰ ਸਭ ਤੋਂ ਜਿਹੜੀ ਇਹਦੇ 'ਚ ਖਾਸ ਖੂਬਸੂਰਤੀ ਹੈ ਕਿ ਦੋ ਲਾਈਨਾਂ ਦੇ ਵਿੱਚ ਬੜੀ ਗਹਿਰੀ ਗੱਲ ਕੀਤੀ ਹੈ ਇਹ, ਕਿਉਂਕਿ ਇੱਕ ਇੰਨੀ ਗਹਿਰੀ ਗੱਲ, ਇੰਨੀ ਗੱਲ ਜਿਹੜੀ ਹੈ ਨਾ ਉਹ ਗਹਿਰਾਈ ਨਾਲ ਤਾਂ ਹੀ ਹੁੰਦੀ ਹੈ ਕਿਉਂਕਿ ਇਹ ਕਾਵਿ ਰੂਪ ਦੇ ਵਿੱਚ ਹੈ ਔਰ ਗੁਰਬਾਣੀ ਸਾਰੀ ਸਾਨੂੰ ਕਾਵਿ ਰੂਪ 'ਚ ਮਿਲਦੀ ਹੈ, ਪੋਇਟਰੀ ਫਾਰਮ ਦੇ ਵਿੱਚ। ਔਰ ਇਹ ਕਾਵਿ ਰੂਪ ਦਾ ਵੀ ਇਹ ਤਰੀਕਾ ਹੀ ਹੁੰਦਾ ਕਿ ਕੋਈ ਵੀ ਗੱਲ ਜਿਹੜੀ ਹੈ ਨਾ ਉਹ ਬੜੇ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਬੜੀ ਗਹਿਰੀ ਗੱਲ ਜਿਹੜੀ ਕੀਤੀ ਜਾ ਸਕਦੀ ਹੈ। ਸੋ ਅੱਜ ਦਾ ਜਿਹੜਾ ਸ਼ਲੋਕ ਹੈ, ਕਬੀਰ ਤਾਂ ਸਿਉ ਪ੍ਰੀਤ ਕਰ ਜਾਂ ਕੋ ਠਾਕੁਰ ਰਾਮ। ਉਹ ਜਿਹੜੀ ਪ੍ਰੀਤ ਹੈ ਨਾ, ਪ੍ਰੀਤ ਉਹਦੇ ਨਾਲ ਪਾ, ਜਿ ਪਿਆਰ ਉਹਦੇ ਨਾਲ ਪਾ ਜਿਹਦਾ ਠਾਕੁਰ ਰਾਮ ਹੈ। ਰਾਮ ਭਾਵ ਉਹ ਰਮਿਆ ਹੋਇਆ, ਉਹ ਅਕਾਲ ਪੁਰਖ। ਗੁਰਬਾਣੀ ਦੀ, ਗੁਰੂ ਗ੍ਰੰਥ ਸਾਹਿਬ ਦੀ ਜਿੱਥੋਂ ਸ਼ੁਰੂਆਤ ਹੁੰਦੀ ਹੈ, ਪਹਿਲਾ ਅੱਖਰ ਜਿਹੜਾ ਨਾ ਇੱਕ ਓੰਕਾਰ, ਇੱਕ ਓੰਕਾਰ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਮੂਲ ਸਿਧਾਂਤ ਜਾਂ ਮੂਲ ਮੰਤਰ ਵੀ ਅਸੀਂ ਕਹਿ ਦਿੰਦੇ ਹਾਂ। ਮੂਲ ਸਿਧਾਂਤ ਜਾਂ ਦੇ ਵਿੱਚ ਜਿਤਨੇ ਵੀ ਅੱਖਰ ਪਾਏ ਗਏ ਨੇ ਉਹ ਸਾਰੇ ਉਸ ਪਰਮਾਤਮਾ ਦੀ, ਉਸ ਅਕਾਲ ਪੁਰਖ ਦੀ ਵਿਆਖਿਆ, ਪਰ ਉਸ ਅਕਾਲ ਪੁਰਖ ਦੀ ਵਿਆਖਿਆ ਦੇ ਨਾਲ ਉਹਦੇ ਉਹਦੇ ਗੁਣਾਂ ਨੂੰ ਵੀ ਦਰਸਾਇਆ ਗਿਆ। ਸਤਿਨਾਮ ਉਹਦਾ ਉਹਦਾ ਕਰਤੇ ਦਾ ਗੁਣ ਹੈ, ਕਰਤਾ ਪੁਰਖ, ਨਿਰਭਉ ਉਹਦਾ ਗੁਣ ਵੀ ਹੈ ਔਰ ਉਹਦੀ ਵਿਆਖਿਆ ਵੀ ਹੈ। ਸੋ ਇਹ ਜਿਹੜੀ ਜਿਤਨੇ ਵੀ ਅਸੀਂ ਪੜ੍ਹਦੇ ਹਾਂ ਨਾ ਉਹਦੇ 'ਚ ਔਰ ਗੁਰਬਾਣੀ ਦੇ ਸਾਨੂੰ ਜਗ੍ਹਾ ਜਗ੍ਹਾ 'ਤੇ ਨਾ ਉਸ ਅਕਾਲ ਪੁਰਖ ਦੇ ਗੁਣਾਂ ਦੀ ਵਿਆਖਿਆ ਸਾਨੂੰ ਮਿਲਦੀ ਹੈ। ਔਰ ਬਾਰ-ਬਾਰ ਬਾਰ-ਬਾਰ ਸਾਨੂੰ ਇੱਕ ਹਦਾਇਤ ਹੋਏਗੀ ਕਿ ਤੂੰ ਇਹਨਾਂ ਗੁਣਾਂ ਨੂੰ ਧਾਰਨ ਕਰਨਾ, ਔਰ ਇਹਨਾਂ ਗੁਣਾਂ ਵਰਗਾ ਹੀ ਬਣਨਾ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਬਸ ਤੂੰ ਇਹਦੇ ਵਰਗਾ ਬਣ, ਤੂੰ ਇਹਨਾਂ ਨੂੰ ਧਾਰ, ਇਹਨਾਂ ਨੂੰ ਅਪਣਾ, ਇਹਨਾਂ ਨੂੰ ਸਮਝ ਅਤੇ ਇਹਨਾਂ ਵਰਗਾ ਬਣ। ਉਹ ਸਾਰੇ ਮਤਲਬ ਸਾਰੇ ਗੁਣਾਂ ਦਾ ਜਿਹੜਾ ਮਾਲਕ ਹੈ ਨਾ, ਉਹ ਉਹ ਅਕਾਲ ਪੁਰਖ ਆਪ ਹੈ। ਜਦੋਂ ਅਸੀਂ ਉਸ ਅਵਸਥਾ ਤੱਕ ਪਹੁੰਚਦੇ ਨਾ, ਜਦੋਂ ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ, ਉਹਦਾ ਮਤਲਬ ਇਹ ਹੈ ਕਿ ਗੁਣ ਗੁਣ ਭਰਪੂਰ ਜਦੋਂ ਹੋ ਜਾਂਦਾ। ਸੋ ਉਹਦੀ ਵੈਲਿਊ, ਉਹਦੀ ਸੰਭਾਲ ਉਹਦੀ ਕਰਨੀ। ਔਰ ਦੇਖੋ, ਜਦੋਂ ਵੀ ਕਿਸੇ ਵੀ ਚੀਜ਼ ਦੀ ਸੰਭਾਲ, ਉਹਦੇ ਨਾਲ ਪਿਆਰ ਸਾਡਾ ਕਦੋਂ ਹੁੰਦਾ? ਜਿਹਦੇ ਨਾਲ ਜ਼ਿਆਦਾ ਪਿਆਰ ਹੋਏਗਾ ਨਾ, ਇਨਸਾਨ ਉਹਦੀ ਸੰਭਾਲ ਸਭ ਤੋਂ ਜ਼ਿਆਦਾ ਕਰੇਗਾ, ਉਹਨੂੰ ਸਭ ਤੋਂ ਜ਼ਿਆਦਾ ਵੈਲਿਊ ਦੇਗਾ, ਹੈ ਨਾ, ਉਹਨੂੰ ਸਭ ਤੋਂ ਜ਼ਿਆਦਾ ਉਹਦੀ ਕੇਅਰ ਕਰਦਾ। ਜਿਹਦੀ ਜਿਹਨੂੰ ਜਿਹਦੀ ਉਹ ਸਭ ਤੋਂ ਜ਼ਿਆਦਾ ਉਹਨੂੰ ਜਿਹਦੀ ਉਹਦੇ ਸਾਥ ਜ਼ਿਆਦਾ ਪ੍ਰੀਤ ਹੁੰਦੀ ਹੈ। ਉਹ ਬੰਦਾ ਜਾ ਰਿਹਾ ਕਿਤੇ ਬਾਹਰ ਜਾ ਰਿਹਾ, ਹੱਥ ਉਹਦੇ 'ਚ ਕੋਈ ਚੀਜ਼ ਪਕੜੀ ਹੋਏ, ਨੋਟ ਪਕੜੇ ਹੋਣ ਜਾਂ ਕੀਮਤੀ ਚੀਜ਼ ਵੀ ਹੀਰਾ ਹੀ ਫੜਿਆ ਹੋਏ, ਕਿਸ ਤਰ੍ਹਾਂ ਮੁੱਠੀ ਘੁੱਟ ਕੇ ਫੜਦਾ ਉਹਨਾਂ ਨੂੰ, ਉਹਦੀ ਮੁੱਠੀ ਦੀ ਪਕੜ ਦੇਖੋ। ਔਰ ਹਰ ਵੇਲੇ ਉਹਦਾ ਧਿਆਨ ਉੱਥੇ ਹੁੰਦਾ ਕਿ ਵੀ ਕਿਤੇ ਇਹ ਇਹ ਨਾ ਇੱਧਰ ਉੱਧਰ ਹੋ ਜਾਏ, ਜਾਂ ਜੇਬ 'ਚ ਹੀ ਪਾਏ ਹੋਣ, ਧਿਆਨ ਉਹਦਾ ਹਰ ਵਕਤ ਉਸ ਜੇਬ 'ਚ ਹੀ ਹੋਏਗਾ, ਹੱਥ ਵੀ ਜੇਬ 'ਚ ਰੱਖਿਆ ਹੁੰਦਾ। ਉਹ ਕਿਉਂ? ਪ੍ਰੀਤ। ਉਹਦੀ ਸੰਭਾਲ ਸਭ ਤੋਂ ਜ਼ਿਆਦਾ ਕਰਦਾ, ਉਹਦੀ ਕੇਅਰ ਸਭ ਤੋਂ ਜ਼ਿਆਦਾ ਕਰਦਾ। ਅਤੇ ਜਿ ਔਰ ਜਦੋਂ ਤੱਕ ਜਦੋਂ ਪ੍ਰੀਤ ਨਾ ਹੋਏ, ਕੋਈ ਸੰਭਾਲ ਨਹੀਂ। ਤੁਸੀਂ ਆ ਆਮ ਦੇਖਦੇ ਹਾਂ ਅਸੀਂ, ਮੈਂ ਕਈ ਵਾਰੀ ਦੇਖਦਾ ਨਾ, ਕਈ ਵਾਰੀ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ ਜਾਂ ਪਾਰਕਾਂ 'ਚ ਜਾਂ ਕਿਤੇ ਵੀ, ਡਿਸਪੋਜ਼ੇਬਲ ਲੈ ਕੇ ਆਉਂਦੇ ਹਾਂ, ਪੈਸੇ ਦੇ ਕੇ ਲੈ ਕੇ ਆਉਂਦੇ ਹਾਂ ਔਰ ਥੈਲੀ 'ਚ ਪਾ ਕੇ ਬੜਾ ਸਵਾਰ ਸਵਾਰ ਸੰਭਾਲ ਸੰਭਾਲ ਕੇ ਰੱਖਦੇ ਹਾਂ ਉਹਨੂੰ। ਕਿਉਂ? ਵੈਲਿਊ ਉਹਦੀ। ਜਿਉਂ ਹੀ ਉਹਦੇ 'ਚ ਖਾਣਾ ਖਾ ਲਿਆ ਜੀ, ਉਹੀ ਵੈਲ ਉਹੀ ਚੀਜ਼ ਹੈ, ਫਿਰ ਕੀ ਕਰਦੇ ਹਾਂ? ਸਿੱਧਾ ਡਸਟਬਿਨ 'ਚ। ਕਿਉਂ? ਹੁਣ ਉਹਦੀ ਵੈਲਿਊ ਖਤਮ ਹੋ ਗਈ ਸਾਡੇ ਵਾਸਤੇ। ਹੁਣ ਉਹਦੇ ਨਾਲ ਨਾ ਕੋਈ ਸਾਡਾ ਪ੍ਰੇਮ ਹੈ, ਨਾ ਪ੍ਰੀਤ ਹੈ, ਨਾ ਪਿਆਰ ਹੈ, ਨਾ ਉਹਦੀ ਸੰਭਾਲ ਹੈ, ਨਾ ਉਹਦਾ ਕੋਈ ਯੂਜ਼ ਹੈ, ਉਹਨੂੰ ਸਿੱਧਾ ਡਸਟਬਿਨ 'ਚ। ਸੋ ਜਿਸ ਸੋ ਗੁਰਬਾਣੀ 'ਚ ਕਿ ਜਦ ਤੱਕ ਜਦੋਂ ਤੱਕ ਤੂੰ ਉਸ ਗੁਣਾਂ ਦੇ ਨਾਲ ਪ੍ਰੀਤ ਹੋਏ ਨਾ ਤੇਰੀ, ਤਾਂ ਤੂੰ ਗੁਣਾਂ ਨੂੰ ਸੰਭਾਲ ਕੇ ਰੱਖੇ। ਔਰ ਹੁੰਦਾ ਕੀ ਹੈ, ਇਨਸਾਨ ਕੋਲ ਗੁਣ ਜਿਹੜੇ ਨੇ, ਹਰ ਬਿਸਰਤ ਤੇਰੇ ਗੁਣ ਗਲਿਆ, ਗੁਣ ਨਿਕਲ ਜਾਂਦੇ ਨੇ। ਕਿਉਂ? ਗੁਣਾਂ ਦੇ ਨਾਲ ਪ੍ਰੀਤ ਨਹੀਂ ਹੈ, ਉਹ ਸੰਭਾਲ ਨਹੀਂ ਹੈ। ਸੋ ਉਹ ਉਹੀ ਸਾਰੇ ਗੁਣਾਂ ਦਾ ਜਿਹੜਾ ਖਜ਼ਾਨਾ ਗੁਰੂ ਸਾਹਿਬ ਨੇ ਜਿਹੜਾ ਕਹਿੰਦੇ ਨੇ ਕਿ ਉਹ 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 ਅਕਾਲ ਪੁਰਖ ਜਿਹੜਾ ਨਾ, ਉਹੀ ਸਾਰੇ ਗੁਣਾਂ ਦਾ ਖਜ਼ਾਨਾ। ਕਹਿੰਦੇ ਹਬ ਗੁਣ ਤੈਂਡੇ ਨਾਨਕ ਜੀਓ ਮੈਂ ਕੋ ਥੀਏ ਮੈਂ ਨਿਰਗੁਣ ਕਿਆ ਹੋਵੈ, ਤੋ ਜੇਵਡ ਦਾਤਾਰ ਕੋ ਨਾਹੀ ਜਾਚਕ ਸਦਾ ਜਾਚੇਵੈ। ਯਾਨੀ ਕਿ ਸਭ ਗੁਣ ਤੇਂਡੇ ਨਾਨਕ ਜੀ, ਉਹ ਸਾਰੇ ਗੁਣ ਤੇਰੇ ਰੱਬ ਤੇਰੇ ਹੀ ਨੇ।
ਇੱਕ ਜਗ੍ਹਾ ਹੋਰ ਅਸੀਂ ਪੜ੍ਹਦੇ ਹਾਂ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੁਸੀਂ ਪੜ੍ਹਿਆ ਹੋਣਾ ਕਦੀ ਮੈਨੂੰ ਸ਼ਬਦ,
ਨਾਨਕ ਜੋਰ ਗੋਬਿੰਦ
ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਉਹ ਪੂਰਨ ਗੁਣਤਾਸ ਹੈ। ਉਹ ਸਾਰਾ ਜ਼ੋਰ, ਜਿੰਨੀ ਤਾਕਤ, ਜਿੰਨਾ ਕੁਛ ਹੈਗਾ ਨਾ ਮੇਰਾ, ਉਹ ਸਾਰਾ ਉਸ ਅਕਾਲ ਪੁਰਖ ਤੇਰਾ ਹੀ ਹੈ, ਗੁਣਾਂ ਦਾ ਖਜ਼ਾਨਾ ਤੂੰ। ਅੱਛਾ, ਇਹਦੇ 'ਚ ਜਿਹੜੀ ਪਹਿਲੀ ਪੰਕਤੀ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਇਹਦੇ ਜਿਹੜੇ ਅਰਥ ਕੀਤੇ ਜਾਂਦੇ ਨੇ ਨਾ, ਇਹਦੇ ਕਹਿੰਦੇ ਕਹਿੰਦੇ ਨੇ ਕਿ ਵੀ ਜਿਹੜੇ ਜਨ ਜਿਹੜਾ ਜਦੋਂ ਅਰਦਾਸ ਕਰਦਾ, ਜਦੋਂ ਬੇਨਤੀ ਕਰਦਾ, ਉਹਦੀ ਅਰਦਾਸ ਬਿਰਥੀ ਨਹੀਂ ਜਾਂਦੀ ਕਦੀ। ਪਰ ਇਹ ਕਿਆ ਸੱਚ ਹੈ? ਜਿੰਨੀਆਂ ਅਰਦਾਸਾਂ ਅਸੀਂ ਕਰਦੇ ਹਾਂ ਆ ਕੇ, ਲੋਕੀ ਤੇ ਪੰਜ ਪੰਜ ਦਸ ਦਸ ਪਤਾ ਨਹੀਂ ਪੰਦਰਾਂ ਪੰਦਰਾਂ ਮਿੰਟ ਵੀ ਲਾ ਦਿੰਦੇ ਨੇ ਕਈ ਵਾਰੀ ਖਲੋ ਕੇ ਸਾਹਮਣੇ, ਹੋ ਜਾਂਦੀਆਂ ਪੂਰੀਆਂ? ਨਹੀਂ ਹੁੰਦੀਆਂ ਪੂਰੀਆਂ, ਹੋ ਜਾਂਦੀਆਂ। ਤੇ ਫਿਰ ਇਹਦਾ ਕੀ ਮਤਲਬ ਹੋਇਆ? ਇੱਕ ਪਾਸੇ ਕਹਿ ਰਹੇ ਕਿ ਬਿਰਥੀ ਕਦੀ ਨਾ ਹੋਵੇ ਜਨ ਕੀ ਅਰਦਾਸ, ਤੇ ਫਿਰ ਮਨ 'ਚ ਸ਼ੰਕਾ ਵੀ ਆਉਂਦੀ ਹੈ ਕਿ ਮੈਂ ਤੇ ਅਰਦਾਸਾਂ ਕੀਤੀਆਂ, ਮੇਰੀਆਂ ਤੇ ਪੂਰੀਆਂ ਨਹੀਂ ਹੋਈਆਂ। ਪਰ ਜਦੋਂ ਇਸ ਅਗਲੀ ਪੰਕਤੀ ਜਦ ਤੱਕ ਅਸੀਂ ਪੂਰੀ ਨਹੀਂ ਪੜ੍ਹਦੇ ਨਾ, ਸਾਨੂੰ ਅਰਥ ਨਹੀਂ ਪਤਾ ਲੱਗਦਾ। ਉਹਦੇ 'ਚ ਲਿਖਿਆ ਨਾਨਕ ਜੋਰ ਗੋਬਿੰਦ ਕਾ, ਇਹ ਸਾਰਾ ਜਿਹੜੇ ਪੂਰਨ ਜਿੰਨਾ ਜ਼ੋਰ ਹੈ ਨਾ, ਜਿੰਨੀ ਤਾਕਤ ਹੈ ਨਾ ਮੇਰੀ, ਉਹ ਗੁਣਾਂ ਦੇ ਵਿੱਚ ਹੈਗੀ ਹੈ। ਤੇ ਜਦੋਂ ਉਹ ਗੁਣ ਲੈਣ ਨੂੰ ਤਿਆਰ ਕਰ ਹੁੰਦਾ ਨਾ, ਤੇ ਕਦੀ ਵੀ ਉਹ ਦੁਨਿਆਵੀ ਬਿਰਥੀ ਅਰਦਾਸ ਕਰਦਾ ਹੀ ਨਹੀਂ ਕਿ ਮੇਰੇ ਕਾਰੋਬਾਰ ਦੇ ਦਿਓ, ਮੈਨੂੰ ਬਿਜ਼ਨਸ ਚਲਾ ਦਿਓ, ਮੇਰਾ ਇਹ ਕਰ ਦਿਓ, ਮੇਰਾ। ਇਹਨੂੰ ਕਹਿੰਦੇ ਨੇ ਕਿ ਬਿਰਥੀ ਜਨ ਦੀ ਜਿਹੜੀ ਅਰਦਾਸ ਹੈ ਨਾ, ਕਦੀ ਬਿਰਥੀ ਨਹੀਂ ਹੁੰਦੀ। ਮੇਰਾ ਮੈਨੂੰ ਇਹ ਫੜਾ ਦਿਓ, ਮੈਨੂੰ ਉਹ ਦੇ ਦਿਓ, ਮੇਰੇ ਇਹ ਕੰਮ ਕਰਾ ਦਿਓ, ਮੇਰੀ ਕੋਠੀ ਬਣਾ ਦਿਓ, ਮੇਰਾ ਉਹ ਬਿਰਥੀ ਅਰਦਾਸ ਨਹੀਂ ਕਰਦਾ। ਇਹਦੇ ਇਹ ਅਰਥ ਨੇ ਕਿ ਉਹਦੀ ਉਹ ਬਿਰਥੀ ਕਦੇ ਨਾ ਹੋਵੇ, ਉਹ ਹੁੰਦੀ ਨਹੀਂ ਉਹਦੇ ਕੋਲ ਅਰਦਾਸ ਬਿਰਥੀ। ਉਹ ਇੱਕੋ ਹੀ ਅਰਦਾਸ ਕਰਦਾ ਕਿ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਮੈਨੂੰ ਤੇ ਗੁਣ ਦੇ, ਜੇ ਗੁਣ ਆ ਗਏ ਤੇ ਸਾਰਾ ਕੁਝ ਆ ਜਾਣਾ, ਫਿਰ ਧਨ ਦੌਲਤ ਵੀ ਆ ਜਾਣੀ ਹੈ, ਪੜ੍ਹਾਈ ਵੀ ਆ ਜਾਣੀ ਹੈ, ਪੈਸਾ ਵੀ ਆ ਜਾਣਾ, ਕਾਰੋਬਾਰ ਵੀ ਆ ਜਾਣਾ। ਜੇ ਗੁਣ ਨਾ ਹੋਏ, ਅਸੀਂ ਸਾਰੀ ਮਤਲਬ ਤੁਸੀਂ ਵੀ ਐਗਜ਼ਾਮਪਲ ਦੇਖੇ ਹੋਣਗੇ ਦੁਨੀਆ ਦੇ ਵਿੱਚ, ਸਾਡੇ ਕੋਲ ਕਈ ਐਗਜ਼ਾਮਪਲ ਸਾਡੇ ਸਾਹਮਣੇ ਹੋਣਗੇ ਕਿ ਜਿਨ੍ਹਾਂ ਕੋਲ ਗੁਣ ਸੀ, ਪੱਲੇ ਕੁਛ ਨਹੀਂ ਸੀ, ਉਹ ਗੁਣਾਂ ਦੇ ਆਧਾਰ 'ਤੇ ਉਹਨਾਂ ਕੋਲ ਸਾਰਾ ਕੁਝ ਬਣ ਗਿਆ। ਚੰਗੇ ਰਿਸ਼ਤੇ ਵੀ ਹੋ ਗਏ, ਕਮਾਈਆਂ ਵੀ ਹੋ ਗਈਆਂ, ਚੰਗੇ ਕਾਰੋਬਾਰ ਵੀ ਹੋ ਗਏ, ਸਭ ਕੁਝ ਕੀਤਾ। ਅਤੇ ਐਸੇ ਵੀ ਐਗਜ਼ਾਮਪਲ ਹੋਣਗੇ ਕਿ ਜਿਨ੍ਹਾਂ ਕੋਲ ਪਿਓ ਦਾਦੇ ਦਾ ਪੁਸ਼ਤੈਨੀ ਕੁਛ ਖਜ਼ਾਨਾ ਮਿਲਿਆ ਵੀ ਹੋਏ ਅਤੇ ਗੁਣ ਨਹੀਂ ਸੀ, ਉਹ ਵੀ ਉਹ ਵੀ ਲੁੱਟਿਆ ਗਿਆ ਸਾਰਾ, ਖਤਮ ਹੋ ਗਿਆ। ਐਸੇ ਸਾਡੇ ਸੋ ਸਾਰੀ ਗੱਲ ਤਾਂ ਗੁਣਾਂ ਦੀ ਹੈ।
ਤੇ ਅਸੀਂ ਜਾ ਕੇ ਉੱਥੇ ਉਹ ਮੰਗਦੇ ਹਾਂ, ਅਸੀਂ ਗੁਣ ਤੇ ਮੰਗੇ ਨਹੀਂ। ਸੋ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਬਿਰਥੀ ਕਦੇ ਨਾ ਹੋਵੇ, ਉਹ ਹੁੰਦੀ ਹੀ ਨਹੀਂ ਉਹਦੇ ਕੋਲ ਅਰਦਾਸ, ਜਨ ਕੀ ਅਰਦਾਸ। ਸੋ ਇੱਥੇ ਇੱਥੇ ਜਿਹੜੀ ਕਬੀਰ ਸਾਹਿਬ ਜਿਹੜੀ ਗੱਲ ਕਰ ਰਹੇ ਨਾ ਕਿ ਤਾਂ ਸਿਉ ਪ੍ਰੀਤ ਕਰ, ਉਹ ਗੁਣਾਂ ਦੇ ਨਾਲ ਪ੍ਰੀਤ ਕਰ, ਜਾ ਕੋ ਠਾਕੁਰ ਰਾਮ, ਉਹ ਰਾਮ ਜਿਹੜਾ ਜਿਹੜੇ ਸਾਰੇ ਗੁਣਾਂ ਦਾ ਮਾਲਕ ਹੈ, ਗੁਣਤਾਸ ਹੈ, ਉਹਦੇ ਨਾਲ ਪ੍ਰੀਤ ਕਰ। ਤੇ ਪ੍ਰੀਤ ਕਾਹਦੇ ਨਾਲ ਹੈ? ਪੰਡਤ ਰਾਜੇ ਭੂਪਤੀ ਆਵੇ ਕੌਣ ਹੈ ਕਾਮ। ਸਾਡੀ ਪ੍ਰੀਤ ਉਹਨਾਂ ਨਾਲ ਪਈ ਕਿ ਬਸ ਮੈਂ ਮੇਰੀ ਕਿਸੇ ਚੰਗੇ ਬੰਦੇ ਨਾਲ ਫੋਟੋ ਖਿੱਚੀ ਜਾਏ, ਤੇ ਦੌੜ ਦੌੜ ਕੇ ਲੋਕੀ ਸੈਲਫੀਆਂ ਖਿਚਾਉਂਦੇ ਨੇ, ਤੇਰੇ ਕਿੱਥੇ ਕੰਮ ਹੋ? ਮੇਰੀ ਇਹਦੇ ਨਾਲ ਲਿੰਕ ਬਣ ਜਾਏ, ਮੇਰੀ ਇਹਦੇ ਨਾਲ ਯਾਰੀ ਦੋਸਤੀ ਹੋ ਜਾਏ, ਇਹਦੇ ਨਾਲ ਫੋਟੋ ਆ ਜਾਏ। ਲੋਕਾਂ ਨੇ ਫੋਟੋਆਂ ਖਿਚਾ ਕੇ ਜਾ ਕੇ ਆਪਣੇ ਆਪਣੀ ਘਰਾਂ 'ਚ ਲਾਈਆਂ ਹੋਈਆਂ ਕਿ ਦੇਖੋ ਜੀ, ਦੇਖੋ ਮੇਰੇ ਇਹਨਾਂ ਨਾਲ ਹੈਗੀ ਹੈ ਜਾਣ ਪਛਾਣ, ਇਹਨਾਂ ਨਾਲ ਮੇਰੀ। ਉਹ ਕਿੱਥੇ ਕੰਮ ਆਏਗਾ? ਉਹ ਕੰਮ ਉਦੋਂ ਤੱਕ ਹੀ ਆਏਗਾ ਜਦ ਤੱਕ ਤੁਹਾਡੇ ਨਾਲ ਉਹਦਾ ਕੰਮ ਇਹਨੇ ਡਿਸਪੋਜ਼ਲ ਵਾਂਗੂ ਵੀ ਤੁਹਾਨੂੰ ਸੁੱਟਿਆ ਹੋਏਗਾ ਉਹਨੇ ਡਸਟਬਿਨ 'ਚ ਹੀ। ਗੁਰ ਉਹ ਗੁਰਬਾਣੀ 'ਚ ਪੜ੍ਹਦੇ ਨਾ ਕਿ ਜਦੋਂ ਤੂੰ ਕਿਤੇ ਵੀ ਜਾਂਦਾ ਉਦੋਂ ਤੇਰੇ ਕੰਮ ਕੀ ਆਉਣਾ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚੱਲਣ। ਉਹ ਸੱਜਣ ਕੌਣ ਨੇ? ਉਹ ਸੱਜਣ ਗੁਣ ਨੇ। ਜਿੱਥੇ ਲੇਖਾ ਮੰਗੀ ਹੈ ਤਿੱਥੇ ਖੜੇ ਦਿਸਣ, ਜਿੱਥੇ ਤੈਨੂੰ ਲੋੜ ਪਏ, ਭਾਵੇਂ ਤੂੰ ਵਿਦੇਸ਼ 'ਚ ਗਿਆ, ਭਾਵੇਂ ਤੂੰ ਘਰੋਂ ਬਾਹਰ ਗਿਆ, ਭਾਵੇਂ ਤੇਰੇ ਨਾਲ ਕੋਈ ਵੀ ਨਹੀਂ ਹੈਗਾ, ਅੰਦਰ ਤੇਰੇ ਗੁਣ ਕੁਆਲਿਟੀ ਨੂੰ ਸਮਝਣ ਦੀ, ਸਿਚੁਏਸ਼ਨ ਨੂੰ ਸਮਝਣ ਦੀ ਗੱਲਬਾਤ, ਤੇਰੇ ਕੋਲ ਸੋਚ ਸਮਝ ਹੈਗੀ ਹੈ, ਅਕਲ ਹੈ, ਗਿਆਨ ਹੈ, ਤੇ ਉਹ ਗਿਆਨ ਤੇਰੇ ਨਾਲ ਖੜਾ ਹੈ। ਜਿੱਥੇ ਲੇਖਾ ਮੰਗੀ, ਜਿੱਥੇ ਲੋੜ ਪਈ, ਤਿੱਥੇ ਖੜੇ ਦਿਸਣ, ਉਹ ਤੇਰੇ ਕੋਲ ਖੜੇ ਨੇ। ਤੇ ਜਿਨ੍ਹਾਂ ਨਾਲ ਤੂੰ ਯਾਰੀ ਦੋਸਤੀ ਪਾਈ ਹੈ, ਕੋਈ ਕਿੱਥੇ ਕੋਈ ਕਿੱਥੇ ਕੋਈ, ਉਹਨਾਂ ਨਾਲ ਕੀ ਹੋਏਗਾ? ਉਹ ਤੇਰੇ ਕਿੱਥੇ ਨੇ ਨੇੜੇ? ਸੋ ਇਹ ਕਬੀਰ ਸਾਹਿਬ ਅੱਜ ਇਸ ਦੀ ਕਹਿ ਕਿ ਉਹਦੇ ਨਾਲ ਪ੍ਰੀਤ ਪਾ, ਗੁਣਾਂ ਦੇ ਨਾਲ। ਜਾ ਕੋ ਠਾਕੁਰ ਰਾਮ, ਉਹ ਗੁਣਾਂ ਦਾ ਗੁਣਤਾਸ ਹੈ, ਉਹ ਗੁਣਾਂ ਦਾ ਖਜ਼ਾਨਾ। ਅਗਲਾ ਸ਼ਲੋਕ ਕਹਿੰਦੇ ਨੇ ਕਬੀਰ ਪ੍ਰੀਤ ਇੱਕ ਸਿਉ ਕੀ ਹੈ, ਆਨ ਦੁਬਿਧਾ ਜਾਏ, ਭਾਵੈ ਲਾਂਬੇ ਕੇਸ ਕਰ, ਭਾਵੈ ਘਰਣ ਮੁੰਡਾਏ। ਜਿਸ ਤਰ੍ਹਾਂ ਹੁਣੇ ਪਹਿਲੇ ਪੰਕਤੀ ਅਸੀਂ ਪੜ੍ਹੀ ਹੈ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਉਹਦੀ ਅਗਲੀ ਪੰਕਤੀ ਤੋਂ ਪਹਿਲੀ ਪੰਕਤੀ ਸਮਝ ਆਉਂਦੀ ਹੈ। ਆਮ ਤੌਰ 'ਤੇ ਇਹ ਜਿਹੜੀ ਪੰਕਤੀ ਹੈ ਨਾ, ਇਹ ਜਿਹੜਾ ਸ਼ਲੋਕ ਹੈ, ਇਹ ਬੜਾ ਵਰਤਿਆ ਜਾਂਦਾ ਹੈ, ਪਰ ਇਸ ਇਹਦਾ ਅਗਲੀ ਪੰਕਤੀ ਜ਼ਿਆਦਾ ਵਰਤੀ ਜਾਂਦੀ ਹੈ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਣ ਮੁੰਡਾਏ। ਕਿ ਦੇਖੋ ਜੀ, ਭਾਵੇਂ ਕੇਸ ਰੱਖੋ ਨਾ ਰੱਖੋ, ਮੁੰਡਾ ਦਿਓ, ਜੋ ਮਰਜ਼ੀ ਕਰ ਲਓ, ਕੋਈ ਫਰਕ ਨਹੀਂ ਪੈਂਦਾ, ਇਹਦੇ 'ਚ ਕੋਈ ਸਿੱਖੀ ਨਹੀਂ। ਇਹ ਬੜੀ ਕੋਟ ਕੀਤੀ ਜਾਂਦੀ ਹੈ।
ਪਰ ਇਹਦੇ ਵਿੱਚ ਇੱਕ ਚੀਜ਼ ਧਿਆਨ ਨਾਲ ਪੜ੍ਹੋ, ਸ਼ਬਦਾਂ ਨੂੰ, ਲਫ਼ਜ਼ਾਂ ਨੂੰ ਅਸੀਂ ਨਾ ਬੜੇ ਧਿਆਨ ਨਾਲ ਪੜ੍ਹੀਏ। ਇਹਦੇ 'ਚ ਲਿਖਿਆ ਭਾਵੈ ਲਾਂਬੇ ਕੇਸ ਕਰ। ਕੇਸ ਕੀਤੇ ਜਾਂਦੇ ਨੇ? ਨਹੀਂ, ਕੀਤੇ ਨਹੀਂ ਜਾ ਸਕਦੇ। ਸਾਨੂੰ ਵੀ ਕਿਹਾ ਹੋਇਆ ਕਿਹਾ ਹੋਇਆ ਕੇਸਾਂ ਦੀ ਸੰਭਾਲ ਕਰਨੀ ਹੈ। ਇਹਨਾਂ ਜੀ ਕੇਸ ਰੱਖ ਕੇਸ ਰੱਖ ਹੀ ਨਹੀਂ ਸਕਦਾ ਕੋਈ, ਉਹ ਤਾਂ ਕੁਦਰਤ ਦੀ ਦੇਣ ਹੈ, ਕਿੰਨੋਂ ਵੱਧ ਮਿਲਣੇ ਨੇ, ਕਿਸ ਤਰ੍ਹਾਂ ਉਹ ਘੱਟ ਉਹ। ਹਾਂ, ਤੁਸੀਂ ਕੁਛ ਐਫਰਟ ਕਰਕੇ, ਕੁਛ ਅਲੱਗ ਤੋਂ ਕੁਛ ਉਹਦੇ 'ਤੇ ਮਿਹਨਤ ਕਰਕੇ ਤੁਸੀਂ ਲੰਬੇ ਕਰ ਸਕਦੇ ਹੋ, ਜੜੀਆਂ ਬੂਟੀਆਂ ਦੇ ਨਾਲ, ਤੇਲ ਦੇ ਨਾਲ, ਕੋਈ ਹੋਰ ਤਰੀਕੇ ਅਪਣਾ ਕੇ ਉਹ ਲੰਬੇ ਕੀਤੇ ਜਾ ਸਕਦੇ ਨੇ ਕੁਦਰਤ ਦੇ ਸਿਸਟਮ ਦੇ ਵਿੱਚ ਹੀ। ਅਤੇ ਇਹੀ ਸਿਸਟਮ, ਇਹੀ ਤਰੀਕਾ ਉਹ ਜੋਗੀ ਅਪਣਾਉਂਦੇ ਸੀ। ਕੇਸਾਂ ਨੂੰ ਉਹ ਜਿਹੜੇ ਬੋਹੜ ਦਾ ਦਰਖਤ ਹੁੰਦਾ, ਉਹਦੇ ਉਹ ਜਿਹੜਾ ਚਿੱਟਾ ਜਿਹਾ ਪਦਾਰਥ ਨਿਕਲਦਾ ਉਹਦੇ ਵਿੱਚੋਂ, ਉਹਨੂੰ ਉਹਦੇ ਨਾਲ ਹੋਰ ਜੜੀਆਂ ਬੂਟੀਆਂ ਪਾ ਕੇ ਕੁਝ ਐਸੀ ਐਸੀ ਚੀਜ਼ਾਂ ਬਣਾਉਂਦੇ ਸੀ ਜਿਹਨੂੰ ਆਪਣੇ ਤੇ ਉਹਦੇ 'ਤੇ ਵਾਲਾਂ 'ਤੇ ਲਾ ਲਾ ਕੇ ਜਟਾਵਾਂ ਲੰਬੀਆਂ ਕਰਦੇ ਸੀ। ਅਤੇ ਉਹ ਜਟਾਵਾਂ ਲੰਬੀਆਂ ਵੀ ਹੁੰਦੀਆਂ ਸੀ ਅਤੇ ਜਟਾਵਾਂ ਉਲਝਦੀਆਂ ਵੀ ਸੀ। ਇਹਦੇ ਇਹਨੂੰ ਹੀ ਧਰਮ ਸਮਝਿਆ ਜਾਂਦਾ ਸੀ। ਇਹਨੂੰ ਇਹਨੂੰ ਲੰਬੇ ਕੀ ਤੁਸੀਂ ਅੱਜ ਵੀ ਦੇਖੋ, ਜਦੋਂ ਇਹ ਸੰਨਿਆਸੀਆਂ ਦੇ ਜਾਓ ਜਾਂ ਕੁੰਭ ਮੇਲੇ 'ਤੇ ਜਾਓ, ਉਹਨਾਂ ਦੀ ਜਟਾਵਾਂ ਜਿਹੜੀਆਂ ਨੇ ਆਮ ਬੰਦਿਆਂ ਤੋਂ ਜ਼ਿਆਦਾ ਵੱਡੀਆਂ ਹੁੰਦੀਆਂ। ਇੰਨੇ ਲੰਬੇ ਜਟਾਵਾਂ ਆਮ ਬੰਦਿਆਂ ਦੀ ਨਹੀਂ ਹੁੰਦੀ। ਉਹਨਾਂ ਨੇ ਕੁਝ ਐਫਰਟਸ ਕੀਤੇ ਹੁੰਦੇ ਕੀਤੇ ਹੁੰਦੇ ਉਹਨਾਂ ਨੇ ਲੰਬੇ ਉਹਨਾਂ ਨੇ। ਉਹਦੇ ਵਾਸਤੇ ਕਬੀਰ ਸਾਹਿਬ ਕਹਿੰਦੇ ਭਾਵੇਂ ਲਾਂਬੇ ਕੇਸ ਕਰ। ਤੇ ਦੂਜਾ ਘਰੜ ਮੁੰਡਾਏ। ਘਰੜ ਮੁੰਡਾਏ ਇੱਕ ਫਿਰਕਾ ਐਸਾ ਵੀ ਹੈ ਜਿਹੜਾ ਕਿ ਜੜ੍ਹੋਂ ਪੁੱਟਦਾ, ਮਤਲਬ ਸਵਾਹ ਮਲ ਕੇ ਸਵਾਹ ਦੇ ਨਾਲ ਨਾ ਕੇਸਾਂ ਨੂੰ, ਵਾਲਾਂ ਨੂੰ ਜੜ੍ਹੋਂ ਪੁੱਟਤਾ ਜਾਂਦਾ, ਬਿਲਕੁਲ ਉਹਨੂੰ ਘਰੜ ਮੁੰਡਾਏ ਕਹਿੰਦਾ, ਬਿਲਕੁਲ ਜੜ੍ਹੋਂ ਹੀ ਪੁੱਟਦੀ ਜਾਂਦੀ ਹੈ। ਤੇ ਭਾਵੇਂ ਉਹ ਕਰ ਲੈ ਤੇ ਭਾਵੇਂ ਲੰਬੇ ਕਰ ਲੈ। ਜਿਹਨੂੰ ਉਹਨੂੰ ਕਹਿੰਦੇ ਨਾ ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਜੋਗ ਨਾ ਸਿੰਜੀ ਵਾਹੀਐ। ਉਹ ਜੋਗੀ ਉਹ ਜੋਗ ਨਹੀਂ ਹੈਗਾ ਕਿ ਮੁੰਡ ਮੁੰਡਾ ਦਿੱਤਾ ਹੈਗਾ। ਸੋ ਮੁੰਡ ਮੁੰਡਾਉਣ ਨੂੰ ਕਬੀਰ ਸਾਹਿਬ ਜਾਂ ਗੁਰੂ ਸਾਹਿਬਾਂ ਨੇ ਬੜੀ ਜਗ੍ਹਾ ਕਿਹਾ ਕਿ ਮੁੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨ ਗਈਆਂ ਕਾਈ। ਜੇ ਭੇਡ ਮੁੰਡਣ ਨਾਲ ਹੋ ਜਾਂਦਾ ਤਾਂ ਫਿਰ ਭੇਡਾਂ ਨੂੰ ਤਾਂ ਮੁਕਤੀ ਮਿਲ ਜਾਣੀ ਚਾਹੀਦੀ, ਉਹ ਤਾਂ ਮੁੱਢੀਆਂ ਜਾਂਦੀਆਂ ਪੂਰੀਆਂ, ਉਹਨਾਂ ਨੂੰ ਪਹਿਲੇ ਮੁਕਤੀ ਮਿਲਣੀ ਸੀ। ਸੋ ਇਹਦੇ ਵਿੱਚ ਜਿਹੜੀ ਗੱਲ ਕੀਤੀ ਹੈ ਨਾ ਕਿ ਭਾਵੈ ਲਾਂਬੇ ਕੇਸ ਕਰ ਭਾਵੇਂ ਘਰ ਮੁੰਡਾਏ, ਉਹਦੀ ਪਹਿਲੀ ਪੰਕਤੀ ਅਸੀਂ ਮਿਸ ਕਰ ਜਾਂਦੇ ਹਾਂ। ਉਹ ਹੈ ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ। ਇਹਦੇ ਵਿੱਚ ਆਨ ਜਿਹੜਾ ਲਫ਼ਜ਼ ਹੈ, ਆਨ ਮਤਲਬ ਹੋਰ ਜਿਹੜੀ ਹੈ ਨਾ, ਇਹ ਇਸ ਤੋਂ ਇਲਾਵਾ ਜਿਹੜੀ ਨਾ, ਇੱਕ ਦੀ ਪ੍ਰੀਤ ਤੋਂ ਇਲਾਵਾ ਆਨ ਜਿਹੜੀ ਹੈ ਨਾ, ਉਸ ਤੋਂ ਇਲਾਵਾ ਜਿਹੜੀ ਉਹ ਸਾਰੀ ਦੁਬਿਧਾ ਨੇ। ਦੁਬਿਧਾ ਕੀ ਹੈ? ਦੁਬਿਧਾ ਇਹ ਹੈ ਕਿ ਬਾਹਰੀ ਦਿਖਾਵਾ ਕਰਨਾ, ਕੇਸਾਂ ਨੂੰ ਕਿ ਜਟਾਵਾਂ ਬਣਾ ਲਵਾਂ, ਘਰੜ ਮੁੜਾ ਦੇਵਾਂ ਜਾਂ ਕੋਈ ਭੇਖ ਧਾਰ ਲਵਾਂ ਜਾਂ ਕੋਈ ਕੁਛ ਕਰ ਲਵਾਂ, ਇਹਦੇ ਨਾਲ ਜਿਹੜਾ ਉਹ ਜਿਹੜੀ ਮੇਰੀ ਜ਼ਿਆਦਾ ਪ੍ਰੇਮ ਪ੍ਰਿਆ ਪ੍ਰੀਤ ਹੋ ਜਾਏਗੀ।
ਇਹ ਇਹ ਬਾਹਰ ਇਹ ਇਹ ਦੁਬਿਧਾ, ਇਹ ਆਨ ਦੁਬਿਧਾ, ਇਹ ਇੱਕ ਦੇ ਨਾਲ ਪ੍ਰੀਤ ਨਹੀਂ ਹੈ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਨਾ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਉਹਦੇ ਵਿੱਚ ਵੀ ਉਹਦੇ ਅਰਥ ਜਿਹੜੇ ਨੇ ਨਾ, ਉਹਨੂੰ ਉਸ ਤਰ੍ਹਾਂ ਹੀ ਦੱਸਿਆ ਜਾਂਦਾ ਕਿ ਵੀ ਜਿਵੇਂ ਮੋਰ ਦਾ ਬੱਦਲਾਂ ਦੇ ਨਾਲ ਪਿਆਰ ਹੈ, ਹੈਂ, ਬੱਦਲਾਂ ਦੇ ਨਾਲ, ਜੋ ਗਿਰਵਰ ਤੋਂ ਹਮ ਮੁਰਾ, ਜੋ ਤੁਮ ਚੰਦ ਤੋਂ, ਜਿਸ ਤਰ੍ਹਾਂ ਚੰਦ ਦਾ ਚਕਵੀ ਦੇ ਨਾਲ, ਉਹ ਸੌਰੀ ਚੰਦ ਚਕਵੀ ਦਾ ਜਾਂ ਚੰਦ ਦੇ ਨਾਲ ਪਿਆਰ ਹੈ ਚਕੋਰ ਦਾ, ਇਸ ਤਰ੍ਹਾਂ ਹੀ ਉਹ ਤੀਰਥ ਦਾ ਜਿਹੜਾ ਜਾਣ ਵਾਲਿਆਂ ਨਾਲ ਹੈਗਾ। ਪਰ ਉਹਦੇ ਸ਼ਬਦ ਨੂੰ ਤੁਸੀਂ ਮਤਲਬ ਜਦੋਂ ਗਹਿਰਾਈ ਨਾਲ ਪੜ੍ਹਦੇ ਆ ਨਾ, ਉਸ ਸ਼ਬਦ ਦੇ ਵਿੱਚ ਰਵਿਦਾਸ ਜੀ ਨੇ ਇਹ ਜਿਹੜੀ ਚੀਜ਼ਾਂ ਦਿਖਾਵੇ ਦੇ ਦੱਸੀਆਂ ਕਿ ਮੋਰ ਦਾ ਜਿਹੜਾ ਹੈ ਨਾ, ਜੋ ਤੁਮ ਗਿਰਵਰ ਤੋਂ ਹਮ, ਤੂੰ ਤੇ ਬੱਦਲਾਂ ਵਾਂਗਣ ਹੈ, ਉਸ ਪਹਾੜ, ਉਸ ਸੋਹਣੇ ਪਹਾੜ, ਅਸੀਂ ਮੋਰ ਆ। ਮੋਰ ਮਤਲਬ ਮੋਰ ਜਿਹੜਾ ਨਾ, ਉਹ ਜਦੋਂ ਮੌਸਮ ਇਹੋ ਜਿਹਾ ਆਉਂਦਾ, ਜਦੋਂ ਬੱਦਲ ਛਾਉਂਦੇ ਨੇ ਤੇ ਉਹ ਨੱਚਦਾ, ਲੋਕਾਂ ਨੂੰ ਨੱਚਦਾ ਕਿ ਲੋਕਾਂ ਨੂੰ ਲੱਗਦਾ ਕਿ ਇਹ ਸੁਹਾਵਣੇ ਮੌਸਮ ਕਰਕੇ ਨੱਚਦਾ ਪਿਆ, ਪਰ ਐਕਚੁਅਲ ਉਹ ਸੁਹਾਵਣੇ ਮੌਸਮ ਕਰਕੇ ਨਹੀਂ ਨੱਚਦਾ। ਉਹ ਲੱਭਦਾ ਹੁੰਦਾ ਮੋਰਨੀ ਨੂੰ, ਉਹਦੀ ਉਹ ਕਾਮ ਵਾਸਨਾ ਦੀ ਉਸ ਉਹ ਉਸ ਨੱਚ ਨੱਚ ਕੇ ਨਾ ਉਹ ਆਪਣੇ ਪੰਖ ਫੈਲਾ ਕੇ ਉਹ ਮੋਰਨੀ ਦੇ ਉਸ ਅਟਰੈਕਸ਼ਨ ਦੇ ਵਿੱਚ ਨੱਚਦਾ, ਪਰ ਲੋਕਾਂ ਨੂੰ ਲੱਗਦਾ ਕਿ ਉਹਦੇ 'ਚ ਨੱਚਦਾ ਪਿਆ। ਜੋ ਤੁਮ ਚੰਦ ਤੁਮ ਭਏ ਚਕੋਰਾ। ਚਕੋਰਾ ਚਕੋਰ ਵੀ ਜਿਹੜਾ ਉਹ ਚੰਨ ਵੱਲ ਦੇਖਦਾ ਰਹਿੰਦਾ, ਪਰ ਐਕਚੁਅਲ ਦੇ ਵਿੱਚ ਉਹ ਇੱਕ ਮਾਨਤਾ ਹੈਗੀ ਹੈ। ਹੁਣ ਅਸਲ ਕੀ ਹੈ ਹੈ ਜਾਂ ਨਹੀਂ, ਲੇਕਿਨ ਕਿਹਾ ਜਾਂਦਾ ਕਿ ਚੱਕਵਾ ਜਿਹੜਾ ਉਹ ਰਾਤ ਜਦੋਂ ਹਨੇਰਾ ਹੁੰਦਾ ਤੇ ਚਕਵੀ ਤੋਂ ਵਿਛੜ ਜਾਂਦਾ। ਕਬੀਰ ਸਾਹਿਬ ਨੇ ਇਹਦੇ ਇਹਦੇ 'ਚ ਵੀ ਜ਼ਿਕਰ ਕੀਤਾ, ਜੋ ਕਬੀਰ ਜਿਉਂ ਚਕਵੀ ਨਿਸ ਵਿਛਰੈ, ਰਾਤੀ ਵਿਛੜ ਜਾਂਦੇ ਨੇ, ਆਏ ਮਿਲੇ ਪ੍ਰਭਾਤ, ਜੋ ਨਰ ਵਿਛਰੇ ਰਾਮ ਤੇ ਦਿਨ ਮਿਲੇ ਨਾ ਰਾਤ। ਸੋ ਇਹ ਇਹ ਉਹਦਾ ਜ਼ਿਕਰ ਵੀ ਹੈਗਾ। ਤੇ ਹੁਣ ਉਹ ਜਿਹੜਾ ਚੱਕਵਾ ਹੈਗਾ ਉਹ ਚੰਨ ਵੱਲ ਦੇਖਦਾ ਕਿ ਬਈ ਕਦੋਂ ਇਹ ਛੁਪੇ ਤੇ ਮੈਂ ਚੱਕਵੀ ਨੂੰ ਮਿਲਾਂ, ਸੂਰਜ ਨਿਕਲੇ। ਤੇ ਲੋਕੀ ਕਹਿੰਦੇ ਨੇ ਕਿ ਇਹਦਾ ਇਹਦਾ ਤਾਂ ਚੰਨ ਨਾਲ ਬੜਾ, ਚੰਨ ਨਾਲ ਚੰਨ ਤੇ ਮੋਹਿਤ ਹੋਇਆ ਪਿਆ, ਦਿਖਾਵਾ ਹੈ ਉਹਦਾ। ਇਸ ਤਰ੍ਹਾਂ ਹੀ ਤੀਰਥ, ਤੀਰਥਾਂ ਨੂੰ, ਤੀਰਥ ਨੂੰ ਗੁਰਬਾਣੀ 'ਚ ਪ੍ਰਵਾਨ ਹੈ ਨਹੀਂ। ਜੋ ਤੁਮ ਤੀਰਥ ਤੋ ਹਮ ਜਾਤੀ, ਤੀਰਥਾਂ ਤੇ ਜਾਣ ਵਾਲੇ ਲੱਗਦਾ ਕਿ ਬੜੇ ਬੜੇ ਧਰਮੀ ਨੇ ਜੀ, ਪਰ ਉਹਦਾ ਐਕਚੁਅਲ ਕੀ ਹੁੰਦਾ? ਉਹਦਾ ਹੁੰਦਾ ਕਿ ਉੱਥੇ ਜਾਵਾਂਗਾ ਤੇ ਮੇਰੀ ਇਹ ਮਾਨਤਾ ਪੂਰੀ ਹੋਏਗੀ। ਉਹਨੂੰ ਰੱਬ ਦੇ ਨਾਲ ਥੋੜ੍ਹਾ ਕੋਈ ਅਕਾਲ ਪੁਰਖ ਪਰਮਾਤਮਾ ਨਾਲ ਥੋੜ੍ਹਾ ਲੈਣਾ ਦੇਣਾ। ਉਹ ਤੇ ਆਪਣੀਆਂ ਮਾਨਤਾ, ਆਪਣੀਆਂ ਕੋਈ ਮੰਗਾਂ, ਆਪਣੀਆਂ ਚੀਜ਼ਾਂ ਵਾਸਤੇ ਗਿਆ, ਆਪਣੇ ਕੋਈ ਲੋੜਾਂ ਵਾਸਤੇ ਗਿਆ ਉੱਥੇ। ਲੋਕੀ ਸਮਝੇ ਬੜਾ ਧਰਮੀ ਹੈ। ਜੇ ਉੱਥੇ ਜੇ ਇੰਨਾ ਨੂੰ ਤੇ ਤੀਰਥ ਨਾਲ ਪਿਆਰ ਹੁੰਦਾ ਤਾਂ ਸਾਰਾ ਤੇ ਉੱਥੇ ਗੰਦ ਪਾ ਕੇ ਆਉਂਦੇ ਨੇ, ਪਾਣੀ ਤੁਸੀਂ ਪੋਲਿਊਟ ਕਰਕੇ ਆਉਂਦੇ ਹੋ, ਜਗ੍ਹਾਵਾਂ ਤੁਸੀਂ ਗੰਦੀਆਂ ਕਰਕੇ ਆਉਂਦੇ ਹੋ, ਜੋ ਖਲੇਰਾ ਉੱਥੇ ਸਭ ਕੁਛ ਹੁੰਦਾ ਉੱਥੇ। ਲੇਕਿਨ ਲੋਕਾਂ ਨੂੰ ਲੱਗਦਾ ਕਿ ਉਸੇ ਨੂੰ ਕਿਹਾ ਕਿ ਜੋ ਤੁਮ ਤੀਰਥ ਤੋ ਹਮ, ਅਸੀਂ ਤੇ ਉਹਦੇ ਵਾਕਣ ਹਾਂ, ਅਸੀਂ ਅਸੀਂ ਤੇ ਅਸੀਂ ਤੇ ਆਪਣੀਆਂ ਮੰਗਾਂ, ਮਤਲਬ ਦੁਨੀਆ ਨੂੰ ਇਹ ਲੱਗਦਾ
ਅਸੀਂ ਤਾਂ ਯਾਤਰੀ ਹਾਂ।
ਸੋ ਉਸੀ ਸ਼ਬਦ ਦੇ ਵਿੱਚ ਜਦੋਂ ਅਖੀਰ ਦੇ ਵਿੱਚ ਉਹ ਕਨਕਲੂਡ ਕਰਦੇ ਨਾ ਕਿ ਐਕਚੁਅਲ ਦੇ ਵਿੱਚ ਕੀ ਹੈ, ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ, ਭਗਤ ਦੇ ਤੱਤੇ ਨੂੰ ਸਿਹਾਰੀ, ਭਗਤ ਹੇਤ ਗਾਵੇ ਰਵਿਦਾਸਾ। ਉਹ ਭਗਤੀ ਜਦ ਤੱਕ ਭਗਤੀ ਮਤਲਬ ਉਹ ਗੁਣ ਨਹੀਂ ਧਾਰਨ ਕੀਤੇ ਤਦ ਤੱਕ ਨਹੀਂ ਇੱਕ ਜਮ ਫਾਸਾ ਨਹੀਂ ਕੱਟੀ ਜਾਣੀ। ਇਹ ਉਸ ਕੰਟੈਕਸਟ ਦੇ ਵਿੱਚ ਸ਼ਬਦ ਹੈ। ਸੋ ਸੋ ਇਸ ਕਰਕੇ ਜਿਤਨੀ ਵੀ ਬਾਹਰਲਾ ਦਿਖਾਵਾ ਹੈ ਨਾ, ਗੁਰਬਾਣੀ ਉਹਨੂੰ ਪਰਵਾਹ ਨਹੀਂ ਕਰਦੀ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੇ ਛਪਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੇ ਲੋਭ ਸੁਹਾਨ। ਸੋ ਇਸ ਤਰ੍ਹਾਂ ਦੀ ਗੱਲ ਗੁਰਬਾਣੀ ਕਰਦੀ। ਇਸ, ਇਸ ਉਸੇ ਕੰਟੈਕਸਟ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਕਬੀਰ ਪ੍ਰੀਤ ਇੱਕ ਸਿਉ ਕੀ ਹੈ, ਤੂੰ ਇੱਕ ਨਾਲ ਪ੍ਰੀਤ ਕਰ, ਨਹੀਂ ਤੇ ਆਨ ਦੁਬਿਧਾ ਜਾਏ। ਜਿੰਨੀਆਂ ਵੀ ਭਾਵੇਂ ਲਾਂਭੈ ਕੇਸ ਕਰ, ਭਾਵੇਂ ਕਰੜ ਮੁੰਡਾਏ। ਤੂੰ ਭਾਵੇਂ ਲੰਬੇ ਕੇਸ ਕਰ ਲੈ, ਭਾਵੇਂ ਘਰੜ ਮੁੰਡਾ ਲੈ, ਤੇ ਭਾਵੇਂ ਉੱਤੋਂ ਕਿਰਪਾਨ ਪਾ ਲੈ, ਬਾਣਾ ਪਾ ਲੈ, ਇਹ ਪ੍ਰਵਾਨ ਹੈ। ਜੇ ਅੰਦਰ ਬਾਣੀ ਨਹੀਂ ਹੈ, ਬਾਣਾ ਪਾਇਆ ਜੀ ਬਹੁਤ ਵਧੀਆ, ਬਹੁਤ ਬੜੇ ਗੁਰਸਿੱਖ ਦੇਖਣ ਨੂੰ ਲੱਗਦੇ ਨੇ ਨਾ, ਉਹ ਭੇਖ ਹੈ। ਹੁਣ ਬਾਣਾ ਵੀ ਪਾਇਆ, ਉੱਪਰੋਂ ਕਿਰਪਾਨ ਵੀ ਪਾਈ ਹੈ, ਹੈਂ, ਤੇ ਜਾ ਕੇ ਕਿਸੇ ਭੇਖੀ ਕਿਸੇ ਦੇਹਧਾਰੀ ਦੇ ਪੈਰਾਂ 'ਚ ਡਿੱਗਿਆ ਹੋਇਆ ਤੇ ਪੜ੍ਹਦਾ ਆਇਆ ਅਬਿਨਾਸੀ ਮਨ ਮੇ ਰਾਖ ਮਾਨੁਖ ਕੀ ਤੂੰ ਪ੍ਰੀਤ ਤਿਆਗ, ਇਹ ਪੜ੍ਹਦਾ ਵੀ ਹੋਏ ਤੇ ਬਾਣੀ ਤਾਂ ਸਮਝ ਨਹੀਂ ਆਈ ਕਿ ਉਹ ਪ੍ਰਵਾਨ ਹੈ, ਨਹੀਂ ਪ੍ਰਵਾਨ। ਸੋ ਸਿੱਖੀ ਵੀ ਬਾਹਰਲੇ ਕੇਸ ਦਾ, ਕੇਸ ਜਿਹੜੇ ਨੇ ਇਹਦੀ ਸੰਭਾਲ ਕਰਨੀ ਹੈ, ਇਹ ਨਿਸ਼ਾਨੀ ਹੈ, ਪਰ ਇਹ ਸਿੱਖੀ ਨਹੀਂ ਹੈ। ਇਹ ਨਿਸ਼ਾਨੀ ਹੈ ਕਿ ਹਾਂ ਵੀ ਇਹ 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 ਸਿੱਖ ਦੀ ਇੱਕ ਇਹਨੇ ਜਿਹੜੀ ਹੈ ਸੰਭਾਲ ਕੀਤੀ ਹੈ, ਇਹਨੇ ਬਾਣੀ ਪਾਈ ਹੈ, ਇਹਨੇ ਬਾਣਾ ਪਾਇਆ, ਇਹਨੇ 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 ਕੋਈ ਇਹੋ ਜਿਹੀ ਪੁਸ਼ਾਕ ਪਾਈ ਹੈ ਜਾਂ ਪੱਗ ਬੰਨੀ ਹੈ ਸਿਰ 'ਤੇ ਜਾਂ ਵੇਸ਼ਭੂਸ਼ਾ ਸਾਰੀ, ਇਹ ਇਹ ਸਾਰੀਆਂ ਜਿਹੜੀਆਂ ਨਾ ਇਹ ਬਾਹਰਲੇ ਚੀਜ਼ਾਂ ਚਲੋ ਕਿਸ ਹੱਦ, ਲੇਕਿਨ ਐਕਚੁਅਲ ਜਿਹੜੀ ਤਰੀਕ ਜਿਹੜਾ ਹੈਗਾ ਨਾ ਰੱਬ ਨੂੰ ਮਿਲਣ ਦਾ, ਉਹ ਹੈ ਕਬੀਰ ਪ੍ਰੀਤ ਇੱਕ ਸਿਉ ਕੀ ਹੈ। ਸੋ ਗੁਰਬਾਣੀ ਦੇ ਵਿੱਚ ਜਿ ਕਿਤੇ ਵੀ ਬਾਹਰਲੀ ਭੇਖ ਨੂੰ ਜਿਹੜਾ ਉਹ ਖੰਡਨ ਕੀਤਾ, ਉਸੇ ਖੰਡਨ ਦਾ ਜਿਹੜੀ ਗੱਲ ਜਿਹੜੀ ਹੈ ਕਬੀਰ ਸਾਹਿਬ ਇਸ ਸ਼ਲੋਕ 'ਚ ਕਰ ਰਹੇ ਨੇ, ਕਬੀਰ ਪ੍ਰੀਤ ਇੱਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੈ ਲਾਂਬੇ ਕੇਸ ਕਰ, ਭਾਵੈ ਘਰਣ ਮੁੰਡਾਏ। ਕੁਛ ਵੀ ਬਾਹਰਲਾ ਭੇਖ ਕਰ ਲੈ, ਤੇਰੀ ਇੱਕ ਨਾਲ ਪ੍ਰੀਤ ਨਹੀਂ ਹੈ, ਤੇ ਸਾਰੇ ਜਿਹੜੇ ਨੇ ਦਿਖਾਵੇ ਉਹ ਬਾਹਰਲੀ ਭੇਖ ਹੋਣਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।